ਮੁੰਦਰਾਂ ਦਿਆ ਮੁੰਦਰਾਂ ਦਿਆ ਜੋਗੀਆ ਹੋਵੇ, ਹਾਏ ਤੇਰੇ ਟਿੱਲੇ ਨੂੰ ਸਲਾਮ ਕਰ ਲੈਣ ਦੇ, ਲੈਣ ਦੇ, ਟਿੱਲੇ ਨੂੰ ਸਲਾਮ ਕਰ ਲੈਣ ਦੇ।
ਮੁੰਦਰਾਂ ਦਿਆ ਮੁੰਦਰਾਂ ਦਿਆ ਮੁੰਦਰਾਂ ਦਿਆ ਜੋਗੀਆਂ ਵੇ, ਤੇਰੇ ਟਿੱਲੇ ਨੂੰ ਸਲਾਮ ਕਰ ਲੈਣ ਦੇ, ਲੈਣ ਟਿੱਲੇ ਨੂੰ ਸਲਾਮ ਕਰ ਲੈਣ ਦੇ, ਤੇਰੇ ਟਿੱਲੇ ਨੂੰ ਸਲਾਮ ਕਰ ਲੈਣ ਦੇ।
ਕਰ ਲੈਣ ਦੇ। ਹਾਂਜੀ, ਕਹਿ ਬਾਬਾ ਤੇਰੇ ਸੱਚੇ ਦਰਬਾਰ ਦੀ, ਦਰਬਾਰ ਦੀ, ਦਰਬਾਰ ਦੀ।
ਸਦਾ ਜੈ, ਸਦਾ ਜੈ, ਸਦਾ ਜੈ।
ਹਾਂਜੀ, ਹੁਕਮ ਕਿਹਦੇ ਕਿਹਦੇ ਰਹਿ ਗਏ? ਕਣ ਜਿਹਦੇ ਕਣ ਹੈ ਰਹਿ ਗਏ ਤਾਂ ਹੱਥ ਖੜਾ ਕਰ ਸਕਦਾ ਬਈ। ਮੈਂ ਕਿਹਾ ਜਿਹਦੇ ਕਣ ਰਹਿ ਗਏ ਹੱਥ ਖੜਾ ਕਰ ਸਕਦਾ। ਤੇਰੇ ਹੋਰ ਦੋ, ਹੋਰ ਤਿੰਨ, ਹੋਰ ਚਾਰ।
ਹਲੇ ਹਲੇ ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ। ਸੋ ਬਾਬਾ ਜੀ ਲਵਜੀਤ ਜੀ ਵੱਲੋਂ ਆਪਣੇ ਗੁਰੂਆਂ ਦਾ ਮਾਨ ਸਨਮਾਨ ਇੱਕੀ ਹਜ਼ਾਰ ਰੁਪਇਆ ਨਗਦ, ਇੱਕ ਚਾਂਦੀ ਦੀ ਚੈਨ, ਗੁਰੂਆਂ ਦਾ ਮਾਨ ਸਨਮਾਨ ਕਰਦੇ ਐ। ਪੀਰ ਸ਼ਹਿਨਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਕਰੇ, ਹਰ ਮੈਦਾਨ ਫਤਿਹ ਬਖਸ਼ੀ। ਗੱਜ ਵੱਜ ਕੇ ਆਖ ਬਾਬਾ ਤੇਰੇ ਸੱਚੇ ਦਰਬਾਰ ਦੀ ਸਦਾ ਜੈ।
ਲੈ ਬੇਟਾ, ਇਹ ਤਾਂ ਹੋ ਗਿਆ ਸਾਡਾ ਪੁੱਤ, ਠੀਕ ਹੈ? ਤੂੰ ਹੋ ਗਈ ਮੇਰੀ ਧੀ। ਕੀ ਹੋ ਗਈ? ਬੇਟੀ।
ਦੁੱਖ 'ਚ, ਸੁੱਖ 'ਚ, ਖੁਸ਼ੀ 'ਚ, ਗਮੀ 'ਚ, ਜਿੱਥੇ ਤੁਹਾਡਾ ਦਿਲ ਕਰੇ, ਇੱਕ ਪਿਓ ਸਮਝ ਕੇ ਨਹੀਂ, ਪਿਓ ਮੰਨ ਕੇ ਯਾਦ ਕਰਨਾ ਮੈਨੂੰ ਜਿੱਥੇ ਵੀ, ਠੀਕ ਹੈ? ਕੀ ਕਹਿਣਾ ਹੈ ਵੀ ਬਾਪੂ, ਵੀ ਪਾਪਾ ਆ ਜਾ, ਅੱਜ ਆਪਾਂ ਫਲਾਣੀ ਚੀਜ਼ ਲੈ ਰਹੇ ਹਾਂ। ਕੀ ਕਰ ਰਹੇ ਆ? ਹਾਂ, ਅੱਜ ਆਪਾਂ ਮੁੰਡੇ ਦਾ ਰਿਸ਼ਤਾ ਵੇਖਣ ਜਾ ਰਹੇ ਹਾਂ, ਠੀਕ ਹੈ? ਵਿਆਹ ਕਰਨ ਜਾਣਾ ਹੈ, ਆਪਾਂ ਕੀ ਕਹਿਣਾ ਹੈ ਵੀ ਬਈ ਇੱਕ ਵਾਰੀ ਸਾਡਾ ਵੱਡਾ ਬੈਠਾ ਸੀ, ਉਹਨੂੰ ਪੁੱਛਾਂਗੇ, ਜੇ ਉਹਨੂੰ ਪਸੰਦ ਆ ਗਿਆ ਤਾਂ ਘਰ ਅਸੀਂ ਫੇਰ ਕਰਾਂਗੇ, ਠੀਕ ਹੈ? ਜ਼ਿੰਦਗੀ ਦੇ ਵਿੱਚ ਕਿੱਥੇ ਵੀ ਲੋੜ ਪਵੇ, ਜਿਸ ਮਰਜ਼ੀ ਚੀਜ਼ ਦੀ ਪਵੇ, ਪਹਿਲ ਮੇਰੀ ਹੈ। ਮੈਨੂੰ ਕਿਸੇ ਚੀਜ਼ ਦੀ ਲੋੜ ਪਊਗੀ ਤਾਂ ਪਹਿਲ ਮੇਰੀ ਹੈ, ਠੀਕ ਹੈ? ਕੋਈ ਸੋਨੇ ਦਾ, ਕੋਈ ਚਾਂਦੀ ਦਾ, ਕੋਈ ਪੈਸੇ ਦਾ ਮੈਨੂੰ ਬਿਲਕੁਲ ਲੋਭ ਨਹੀਂ ਹੈ ਕਿਸੇ ਤਰੀਕੇ ਦਾ। ਮੇਰੇ ਸਰਕਾਰ ਨੇ, ਮੈਂ ਕਹਿੰਦਾ ਮੇਰਾ ਸੀਰ ਇਹਨਾਂ ਨਾਲ ਹੈ, ਮੈਂ ਬੰਦੇ ਨਾਲ ਸੀਰ ਨਹੀਂ ਪਾਇਆ। ਅੱਜ ਜਿਵੇਂ ਤੇਰਾ ਮੈਂ ਇਹਨਾਂ ਨਾਲ ਸੀਰ ਪਵਾਇਆ। ਬੰਦਾ ਮੁੱਕਰ ਜੂਗਾ, ਬੰਦਾ ਦੇ ਦੂਗਾ, ਤੀਜੇ ਦਿਨ ਗੱਲ ਤੇ ਅੰਗੂਠਾ ਰੱਖ ਲਊਗਾ, ਬਾਈ ਦੇ ਮੇਰੇ ਤਾਂ। ਇਹ ਦੇ ਕੇ ਪੁੱਠੇ ਨਹੀਂ ਮੰਗਦੇ, ਠੀਕ ਹੈ ਬੇਟਾ? ਵੀ ਤੇਰੇ ਵਾਰੇ ਨਿਆਰੇ ਹੋ ਗਏ। ਆ ਘਰ ਤੇਰਾ ਹੈ? ਕੀ ਲੈਣਾ ਬੋਲ? ਸੁੱਖ ਕਿਵੇਂ ਮਿਲੂਗਾ? ਹੁਣ ਮੰਗ, ਕੀ ਮੰਗਣਾ ਹੈ? ਉਰੇ ਮੇਰੇ ਕੋਲ। ਰੋਣਾ ਰੋਣਾ ਨਹੀਂ ਹੈ। ਥੱਲੇ ਥੱਲੇ ਬਹਿ ਜਾ, ਥੱਲੇ ਬਹਿ ਜਾ। ਕੀ ਮੰਗਣਾ ਬੋਲ? ਰੋਣਾ ਨਹੀਂ, ਰੋਣਾ ਨਹੀਂ ਹੈ। ਹੈਂ? ਰੋਣਾ ਨਹੀਂ ਹੈ। ਕੀ ਮੰਗਣਾ ਬੋਲ? ਫਿਰ ਕਿਸ ਚੀਜ਼ ਦਾ ਸੁੱਖ ਚਾਹੀਦਾ ਬੋਲ? ਦੇਹੀ ਦਾ, ਸਰੀਰ ਦਾ, ਹੋਰ ਦੱਸ, ਹੋਰ ਹੈ? ਮੈਂ ਕੀ ਹਾਂ ਤੇਰਾ? ਪਹਿਲਾਂ ਦੱਸ ਮੈਨੂੰ, ਫਿਰ ਮੈਂ ਗੱਲ ਹੀ ਨਹੀਂ ਕਰਦਾ, ਮੈਂ ਜਾ ਰਿਹਾ ਫਿਰ। ਚੱਲ ਕਿੰਦਰ ਓਏ, ਚਲੋ। ਤੂੰ ਰੋਈ ਜਾਂਦੀ ਜਦ ਮੈਂ ਮੈਂ ਕੀ ਹਾਂ ਤੇਰਾ? ਮੈਂ ਕੀ ਬਣਿਆ ਤੇਰਾ ਅੱਜ? ਹੈ? ਕੀ ਬਣਿਆ ਦੱਸ ਮਿੰਟ ਤੇਰਾ? ਮੈਂ ਪਿਓ ਬਣਿਆ ਨਾ, ਫਿਰ ਰੋ ਕਿਉਂ ਰਹੀ ਹੈ? ਮੈਂ ਹੁਣ ਹੀ ਟੱਪ ਜੂਗਾ ਗੱਡੀ ਦਾ, ਮੇਰਾ ਮੂੰਹ ਉੱਧਰ ਹੀ ਹੈ, ਟੈਂਕੀ ਫੁੱਲ ਹੈ।
ਠੀਕ ਹੈ? ਮੈਂ ਤੈਨੂੰ ਅਜੇ ਵੀ ਦੂਜੀ ਵਾਰ ਫੇਰ ਕਹਿ ਰਿਹਾ, ਮੰਗ ਕੀ ਮੰਗਦੀ ਹੈ? ਉਹ ਤਾਂ ਦੇਤਾ, ਹੋਰ ਮੰਗ ਲੈ, ਕੀ ਮੰਗਣਾ? ਉਹ ਤਾਂ ਕਰਤਾ, ਮੰਗ ਲੈ, ਹੋਰ ਕੀ ਮੰਗਣਾ ਹੈ? ਓਏ ਮੰਗ ਲੈ, ਉਹ ਮੰਗ ਲੈ, ਕੀ ਲੈਣਾ ਬੋਲ। ਉਹ ਤਾਂ ਮਿਲ ਗਈ। ਚੱਕ ਯਾਰ ਗੰਦਾ। ਝੋਲੀ ਫਿਰ। ਲਾਲ ਰੰਗ ਦੀ ਕਾਤਰ ਲੈ ਲਈ। ਸਟੈਂਡਰਡ ਦਾ ਘਰ ਪਾ ਦੇ, ਵਧੀਆ ਮਾਰਬਲ ਲਾ ਕੇ। ਤੇਰੇ ਬਾਪੂ ਦੇ ਘਰੇ ਆਈ ਹੋਈ ਹੈ ਉੱਥੇ ਆਪਣੇ ਡੇਰੇ? ਆਪਣਾ ਘਰ ਵੇਖਿਆ ਜਿਹੜਾ ਤੇਰਾ ਘਰ ਹੈ? ਵੇਖਿਆ ਕਿੰਨਾ ਮੰਜ਼ਲੀ ਹੈ? ਦੋ ਮੰਜ਼ਲੀ ਹੈ, ਦੋ ਮੰਜ਼ਲੀ ਤੇਰਾ ਪੈ ਗਿਆ। ਸਾਲਾ ਚੰਡਕ ਦੀ ਕੋਠੀ ਦੇ ਵਿੱਚ ਪੱਥਰ ਨਹੀਂ ਲੱਗਿਆ ਜਿਹੜਾ ਆਪਣੇ ਘਰ ਦੇ ਵਿੱਚ ਲੱਗਿਆ ਹੋਇਆ, ਕੋਈ ਤੇਰੇ ਘਰ ਦੇ ਵਿੱਚ ਲੱਗੂਗਾ। ਗ੍ਰੇਨਾਈਟ ਦਾ ਲਾਵਾਂਗੇ ਤੇ ਕੋਟਾ ਸਟੋਨ ਦਾ ਲਾਵਾਂਗੇ, ਹੈ ਜੈਡ ਬਲੈਕ। ਠੀਕ ਹੈ? ਯਾਦ ਹੈ ਗੱਲ ਕਿ ਫੇਰ ਕੰਨ 'ਚ ਫੂਕ ਮਾਰਾਂ? ਹੈ ਇੱਕ ਵਾਰੀ ਕੰਨ 'ਚ ਹੋਰ ਫੂਕ ਮਾਰਾਂ।
ਠੀਕ ਹੈ, ਮੈਂ ਤੈਨੂੰ ਇੱਕ ਚੀਜ਼ ਦੇ ਕੇ ਚਲੇ ਗਿਆ, ਠੀਕ ਹੈ? ਇਹਨੂੰ ਜ਼ਿੰਦਗੀ ਤੋਂ ਜ਼ਿਆਦਾ ਸੰਭਾਲ ਕੇ ਰੱਖਿਓ, ਜਦੋਂ ਲੋੜ ਹੋਇਆ ਕਰੇ ਉਦੋਂ ਇਹ ਤੋਂ ਮੰਗ ਲਿਆ ਕਰਿਆ ਜੇ। ਇਹਨੂੰ ਮੜਾ ਕੇ ਰੱਖ ਲਿਓ, ਆਪਦੀ ਜਾਨ ਦੇ ਚੱਲੇ ਆ, ਕਿਹਦੀ? ਮਾਈ ਸ਼ਾਮ ਗੁਰਮੋਹਣੀ ਦੀ ਨਿਸ਼ਾਨੀ ਦੇ ਚੱਲੇ ਆ, ਠੀਕ ਹੈ? ਉਹ ਚੀਜ਼ ਨੂੰ ਹਰੇ ਰੰਗ ਦੀ ਲਾ ਸੌਰੀ ਲਾਲ ਰੰਗ ਦੀ ਕਾਤਰ ਦੇ ਵਿੱਚ ਬੰਨ ਕੇ ਗੰਢ ਮਾਰ ਕੇ ਸੇਫ ਦੀ ਜਗ੍ਹਾ ਦੇ ਉੱਤੇ ਰੱਖ ਦੇਈਂ, ਜਿੱਥੇ ਪੈਸਾ ਟਕਾ ਰੱਖਦੇ ਹੋ। ਜਿੱਦਣ ਆਪਾਂ ਮੇਰੇ ਦੋਤੀ ਦੋਤੀ ਦੋਤਿਆਂ ਦਾ ਵਿਆਹ ਕਰਾਂਗੇ ਨਾ, ਆਪਾਂ ਕਿਹੜਾ ਪਿੰਡ ਆ ਰਿਹਾ? ਪ੍ਰਤਾਪ ਨਗਰ ਤੋਂ ਲੈ ਕੇ ਜਿੱਥੇ ਆਪਣੇ ਮੁੰਡੇ ਦੀ ਬਰਾਤ ਜਾਊਗੀ, ਸਾਲੀ ਰਾਥੀ ਜਾਣਗੇ ਸਾਰੇ, ਗੱਡੀ ਨਹੀਂ ਲੈ ਕੇ ਜਾਵਾਂਗੇ, ਠੀਕ ਹੈ? ਕਹਿ ਬਾਬਾ ਤੇਰੇ ਸੱਚੇ ਦਰਬਾਰ ਕੀ, ਦਰਬਾਰ ਕੀ। ਤੇਰੀ ਜ਼ਿੰਦਗੀ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਦੁੱਖ, ਕੋਈ ਤਕਲੀਫ, ਕੋਈ ਬਿਮਾਰੀ, ਕੋਈ ਸ਼ੁਮਾਰੀ ਤੇਰੇ ਪਰਿਵਾਰ ਦੇ ਵਿੱਚ, ਤੇਰੇ ਲਾਣੇ ਦੇ ਵਿੱਚ ਹੀ ਨਹੀਂ ਦਿਸੂਗੀ, ਠੀਕ ਹੈ? ਜਾਂ ਤੇਰੇ ਆਸੇ-ਪਾਸੇ ਤਿੰਨ ਤਿੰਨ ਘਰਾਂ ਦੇ ਵਿੱਚ ਬਿਮਾਰੀ ਨਹੀਂ ਲੱਭੂਗੀ, ਤਿੰਨ ਇੱਧਰ, ਤਿੰਨ ਇੱਧਰ, ਤਿੰਨ ਇੱਧਰ, ਤਿੰਨ ਇੱਧਰ, ਜਾਂ ਤੇਰੇ ਨਾਲ ਗਵਾਂਢੀ ਵੀ ਤਰ ਗਏ। ਕਹਿ ਬਾਬਾ ਤੇਰੇ ਸੱਚੇ ਦਰਬਾਰ ਦੀ, ਜਾਓ ਤੁਹਾਨੂੰ ਖੁਸ਼ੀ ਦੇ ਨਾਲ ਖੁਸ਼ੀ ਦਿੱਤੇ, ਲਓ ਨਜ਼ਾਰੇ, ਠੀਕ ਹੈ? ਕਹਿ ਬਾਬਾ ਤੇਰੇ ਸੱਚੇ ਦਰਬਾਰ ਦੀ। ਇੱਕ ਹੁਣ ਤੂੰ ਗੱਲ ਸੁਣ ਲਈ ਮੇਰੀ ਧਿਆਨ ਨਾਲ, ਮੇਰੇ ਅੱਜ ਤੋਂ ਬਾਅਦ ਪੈਰਾਂ ਹੱਥ ਨਹੀਂ ਲਾਉਣੇ, ਮੈਂ ਕੁੱਟੂਗਾ ਬਹੁਤ, ਠੀਕ ਹੈ? ਸਿਰਫ ਸਿਰ ਦੇ ਉੱਤੇ ਹੱਥ ਰੱਖਣਾ, ਪੈਰਾਂ ਹੱਥ ਨਹੀਂ ਲਾਉਣੇ। ਕਿਉਂ ਪੁੱਛ?
ਪਿਓ ਧੀਆਂ ਤੋਂ ਨਹੀਂ ਖਾਂਦੇ। ਧੀਆਂ ਕਦੇ ਪਿਓਾਂ ਦੇ ਸਿਰ ਹੱਥ ਨਹੀਂ ਪੁੱਤ ਨਹੀਂ ਲਵਾਉਂਦੀਆਂ।
ਨਹੀਂ ਲਾਉਂਦੀਆਂ। ਕਹਿ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ।
ਉਹ ਹੋਇਆ ਕੀ ਜੇ ਧੀ ਜੰਮ ਪਈ, ਉਹ ਹੋਇਆ ਕੀ ਜੇ ਧੀ ਜੰਮ ਪਈ, ਚਲੋ ਕੁੱਖ ਤੇ ਸਲਖਣੀ ਹੋਈ। ਹੋਇਆ ਕੀ ਜੇ ਧੀ ਜੰਮ ਪਈ, ਚਲੋ ਕੁੱਖ ਤੇ ਸਲਖਣੀ ਹੋਈ। ਹੋਇਆ ਕੀ ਜੇ ਧੀ ਜੰਮ ਪਈ। ਖੜੀ ਹੋ, ਖੜੀ ਹੋ, ਇਹ ਲੜ ਨਾਲ ਬੰਨ, ਲੜ ਨਾਲ।
ਹੁਣ ਖੁਸ਼ ਹੋ ਕੇ, ਜਮਾਂ ਖੁਸ਼ ਹੋ ਕੇ ਹੱਸ ਪਹਿਲਾਂ। ਕਿਵੇਂ ਹੱਸਣਾ? ਹੀ ਹੀ ਹੀ, ਹਾ ਹਾ ਹਾ। ਕਿਵੇਂ ਖੁਸ਼ ਹੋ ਕੇ? ਹੁਣ ਦੇਖ ਲੈ, ਜੇ ਡਿੰਗਾ ਮੂੰਹ ਕੀਤਾ ਨਾ ਤੇ ਮੈਂ ਭੱਜੂਗਾ। ਹੁਣ ਨੱਚਣਾ ਹੈ ਕਿਵੇਂ ਕਰਕੇ? ਇੱਕ ਹੋਰ ਗੱਲ ਮੈਨੂੰ ਚੇਤੇ ਆ ਗਈ ਬੇਬੇ। ਕਹਿੰਦਾ ਕਮਲੀ ਦੁਨੀਆ ਚੰਨ ਦੇਖਣ ਨੂੰ ਚੜੀ ਚਵਾਰਿਆਂ ਤੇ, ਕਮਲੀ ਦੁਨੀਆ ਚੰਨ ਦੇਖਣ ਨੂੰ ਚੜੀ ਚਵਾਰਿਆਂ ਤੇ। ਜੇ ਕਮਲੀਏ ਭੁੱਖਿਆਂ ਰਿਆਂ ਉਮਰਾਂ ਵੱਧਦੀਆਂ ਨਾ, ਤੇ ਝੁੱਗੀਆਂ ਵਾਲੇ ਅਮਰ ਹੋ ਜਾਣੇ ਸੀਗੇ। ਹੈ ਹੁਣ ਨੱਚਣਾ ਕੀ ਕਹਿੰਦਾ? ਉਹ ਹੋਇਆ ਕੀ ਜੇ ਧੀ ਜੰਮ ਪਈ, ਚਲੋ ਕੁੱਖ ਤੇ ਸੁਲੱਖਣੀ ਹੋਈ, ਹੋਇਆ ਕੀ ਜੇ ਧੀ ਜੰਮ ਪਈ। ਨੱਚਣ ਦੋ। ਉਹ ਵੇਖੋ ਮਾਵਾਂ ਧੀਆਂ ਨੱਚੀਆਂ, ਉਹ ਵੇਖੋ ਮਾਵਾਂ ਧੀਆਂ ਨੱਚੀਆਂ, ਉਹ ਨੱਚੀਆਂ ਪੀਰਾਂ ਦੇ ਦਰਬਾਰ ਤੇ, ਵੇਖੋ ਮਾਵਾਂ ਧੀਆਂ ਨੱਚੀਆਂ।
ਨੱਚੀਆਂ ਪੀਰਾਂ ਦੇ ਦਰਬਾਰ, ਵੇਖੋ ਮਾਵਾਂ ਧੀਆਂ ਨੱਚੀਆਂ।
ਭੈਣੇ, ਉਹ ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਇੱਥੇ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਇੱਥੇ ਨੱਚ ਲੈ। ਫਿੱਕਾ ਨਾਮ ਦਿਓ ਕੰਮ ਚੱਕ ਕੇ ਰੱਖੋ। ਓ ਜੀ ਮੇਰੇ ਬਾਬਾ।
ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਕੀ ਕਿਹਾ? ਦੁਬਾਰਾ ਕਹਿ, ਦੁਬਾਰਾ ਕਹਿ।
ਉਹ ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਵਾਹ ਜੀ ਵਾਹ।
ਨੱਚਦੀਆਂ ਸੰਗਤਾਂ ਪਿਆਰੀਆਂ, ਮੇਰੇ ਪੀਰਾਂ ਦੇ ਦਵਾਰੇ ਉੱਤੇ ਢੋਲ ਵੱਜਦੇ। ਨੱਚਦੀਆਂ ਸੰਗਤਾਂ ਪਿਆਰੀਆਂ, ਮੇਰੇ ਪੀਰਾਂ ਦੇ ਦਵਾਰੇ ਉੱਤੇ ਢੋਲ ਵੱਜਦੇ।
ਓਏ ਕਲਾਈਲਾ ਕਹਿ ਬਾਬਾ ਤੇਰੇ ਸੱਚੇ ਦਰਬਾਰ ਦੀ। ਉਰੇ ਆ ਜਾ ਹੁਣ। ਹੁਣ ਖੁਸ਼ ਹੈ ਨਾ? ਸਹੁੰ ਖਾ ਕੇ ਕਹਿ ਮੇਰੀ ਹੈ, ਮੇਰੇ ਸਿਰ ਦੀ ਸਹੁੰ ਖਾ ਹੈ। ਬਹੁਤ ਖੁਸ਼ ਹੈ? ਮੇਰੀ ਜਿਉਂਦੀ ਰਹਿ, ਰੋਣਾ ਨਹੀਂ ਹੈ। ਜੇ ਕਿੱਥੇ ਗਿਆ ਉਹ ਮੁੰਡਾ ਲਵਜੀਤ? ਜੇ ਸਾਡੀ ਕੁੜੀ ਰੋਵੇ ਮੈਨੂੰ ਫੋਨ ਕਰ ਦੇ ਹੈ, ਫੇਰ ਵੇਖੀ ਮੈਂ ਕਿਵੇਂ ਛਿੱਤਰ ਪੋਲਾ ਕਰਦਾ। ਠੀਕ ਹੈ, ਵਧੀਆ ਖੁਸ਼ ਰਹਿਣਾ ਪੂਰੇ ਪਰਿਵਾਰ ਨੇ। ਚੜ੍ਹਦੀ ਕਲਾ ਕੀ ਜੈ ਜੈਕਾਰ ਤੇ ਬੇੜੇ ਪਾਰ ਹੈ। ਹੁਣ ਮੇਰੇ ਤੁਸੀਂ ਬੱਚੇ ਪਤਾ ਨਹੀਂ ਪਤਾ ਨਹੀਂ ਕੀ ਦੇ ਦੂਗਾ। ਠੀਕ ਹੈ, ਟੇਕੋ ਮੱਥਾ। ਵਾਹ ਜੀ ਵਾਹ। ਕਹਿ ਬਾਬਾ ਤੇਰੇ ਸੱਚੇ ਦਰਬਾਰ ਦੀ। ਹਾਂ ਬਈ, ਕਿਹਦੇ ਕਿਹਦੇ ਕੰਨ ਸੀਗੇ? ਦੁਬਾਰਾ ਹੱਥ ਖੜਾ ਕਰੋ। ਇੱਕ, ਦੋ, ਤਿੰਨ, ਚਾਰ, ਪੰਜ। ਹਾਂ ਜਾਂ ਲਿਆ ਲਿਆ ਵੰਡੋ। ਛੇ। ਹਾਂ ਚੜਾ ਦੇ, ਬੋਲ। ਸੱਤ। ਤੁਹਾਡਾ ਵੀ ਵੀਰਾ? ਠੀਕ ਹੈ, ਠੀਕ ਹੈ। ਇੱਕ ਇੱਥੇ ਉਹ ਬੈਠੇ ਸੀਗੇ ਮੀਆਂ ਬੀਬੀ, ਉਹ ਚਲੇ ਗਏ। ਥੋੜਾ ਸਾ ਪਿੱਛੇ ਪਿੱਛੇ ਹਟ ਜਾਓ। ਆ ਚੱਕ ਇੱਧਰ ਰੱਖਣਾ ਸਮਾਨ ਜਿਹਾ। ਲੈ ਬਈ। ਟਣਾ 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 ਟਣਾ।
ਹੋ ਕੰਨੀ ਮੁੰਦਰਾਂ ਬਲੌਰੀ ਤੇਰੇ ਤੇਰੀ ਪੌਣ ਮਾਰਦੀ ਗੇੜੇ। ਕੰਨੀ ਮੁੰਦਰਾਂ ਬਲੌਰੀ ਤੇਰੇ ਤੇਰੀ ਪੌਣ ਮਾਰਦੀ ਗੇੜੇ। ਕੰਨੀ ਮੁੰਦਰਾਂ ਬਲੌਰੀ ਤੇਰੇ ਵੇ ਤੇਰੀ ਪੌਣ ਮਾਰਦੀ ਗੇੜੇ। ਤੁਰਦਾ ਵੇ ਜਿਵੇਂ ਤੋਰ ਕਲਾਰੀ, ਤੁਰਦਾ ਵੇ ਜਿਵੇਂ ਤੋਰ ਕਲਾਰੀ, ਮੋਰ ਜੋਗੀ ਆਵੇ। ਮੈਨੂੰ ਗੋਰਖ ਵਰਗੀ ਲੱਗਦੀ ਆ ਤੇਰੀ ਤੋਰ ਜੋਗੀ ਆਵੇ। ਮੈਨੂੰ ਗੋਰਖ ਵਰਗੀ ਲੱਗਦੀ ਆ ਤੇਰੀ ਤੋਰ ਜੋਗੀ ਆਵੇ।
ਓ ਕਲਾਈਲਾ ਲਵਰਾ ਦਾਤਾ ਕੇ ਦਰਬਾਰ ਕੇ ਅੰਦਰ ਆਵਾਜ਼ ਹੈ ਕਿਸੇ ਮੇਰੇ ਵੀਰ ਦਾ, ਭਰਾ ਦਾ, ਭੈਣ ਦਾ ਸਵਾਲ ਹੈ, ਸਵਾਲ ਹੈ, ਕਣ ਹੈ, ਕਣ ਇਸ ਤਰੀਕੇ ਦੀ ਕੋਈ ਆਵਾਜ਼ ਕਹਾਣੀ ਵੱਜਦੀ ਹੈ, ਪੂਰੇ ਘਰ ਦੀ ਕਹਾਣੀ ਪੁੱਛਦਾ ਹੋਵੇ, ਪੂਰੇ ਘਰ ਦੀ ਗੱਲਬਾਤ ਲੈਂਦਾ ਹੋਵੇ, ਐਸੀ ਕੋਈ ਬਾਬੇ ਕੇ ਦਰਬਾਰ ਕੇ ਅੰਦਰ ਆਵਾਜ਼ ਹੈ। ਇੱਕ ਹੈ, ਦੋ ਹੈ, ਤਿੰਨ ਹੈ, ਚਾਰ ਹੈ, ਪੰਜ ਹੈ, ਦਸ ਹੈ। ਆਪਣੀ ਜਗ੍ਹਾ ਕੇ ਉੱਪਰ ਖੜੇ ਹੋ ਸਕਦੇ हैं, ਨਿਸ਼ਾਨੀ ਲਾ ਦੋ। ਜਿਨ੍ਹਾਂ ਜਿਨ੍ਹਾਂ ਦਾ ਪੂਰੇ ਘਰ ਦੇ ਵਾਸਤੇ ਆਪੋ ਆਪਣੀ ਜਗ੍ਹਾ ਤੇ। ਹਾਂਜੀ ਹਾਂਜੀ, ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜਾਓ ਬਸ। ਪੂਰੇ ਘਰ ਦੇ ਵਾਸਤੇ ਜਿਹੜਾ ਸਵਾਲ ਹੈ। ਕਿਹੜਾ ਪਿੰਡ ਆ ਮਾਂ? ਖੁੱਡਾ ਖੇੜ, ਰਾਜਸਥਾਨ, ਪੰਜਾਬ, ਰਾਜਸਥਾਨ। ਭੈਣੇ ਤੇਰਾ ਬਣੀ ਪਹਿਲਾਂ ਲੈ ਗਏ ਨਾ ਹੁਕਮ ਤੁਸੀਂ, ਉਹ ਬਣੀ ਵਾਲੇ। ਅੱਛਾ ਹੋ, ਅੱਛਾ ਹੋ, ਇੱਕੋ ਹੀ ਗਾਣਾ ਹੈ। ਅੱਛਾ, ਇੱਕੋ ਪਿੰਡ ਦੇ ਹੋ। ਪਿੱਛੇ ਭੈਣੇ ਇੱਥੋਂ ਦੇ ਰਹਿਣ ਵਾਲੇ ਹੋ। ਹੋਰ ਹੈ ਕੋਈ? ਨਹੀਂ ਹੈ, ਠੀਕ ਹੈ। ਲੈ ਬਈ ਨਿਸ਼ਾਨੀ ਲਾਉਂਗਾ, ਜਿਹਦਾ ਹੋਵੇ ਨਾਮ।
ਕੱਢ ਫਿਰ ਪੰਜ ਸੌ ਹੈ। ਉਹ ਲਾਈ ਮੱਛਰਦਾਨੀ ਲੈ ਦੇਵੇ, ਮੱਛਰ ਦੀ ਖਾਲੀ ਤੋੜ ਕੇ। ਉਹ ਧੂਣੇ ਦਾ ਇਲਮ ਸਿਖਾ ਦੇਵੇ, ਗੋਰਖ ਦੀ ਲੱਗਦੀ ਲੋਰ ਵੇ। ਧੂਣੇ ਦਾ ਇਲਮ ਸਿਖਾ ਦੇਵੇ ਗੋ ਮੱਛਰਦਾਨੀ ਲੈ ਦੇਵੇ, ਮੱਛਰ ਨੇ ਖਾਲੀ ਤੋੜ ਕੇ।
ਧੂਣੇ ਦਾ ਇਲਮ ਸਿਖਾ ਦੇ, ਧੂਣੇ ਦਾ ਇਲਮ ਸਿਖਾ ਦੇ, ਧੂਣੇ ਦੀ ਲੰਘਦੀ ਲੋਰ ਵੇ। ਧੂਣੇ ਦਾ ਇਲਮ ਸਿਖਾ ਦੇ, ਧੂਣੇ ਦੀ ਲੰਘਦੀ ਲੋਰ ਵੇ। ਜੀਓ। ਆਓ ਕੰਨੀ ਮੁੰਦਰਾਂ ਬਲੌਰੀ ਪਾਈਆਂ ਵੇ, ਤੇਰੇ ਸਿਰ ਤੇ ਜਟਾਂ ਰਕਾਈਆਂ। ਅਕਲਾ।
ਨਾਮ ਵੀ ਆ ਜਾਂਦਾ ਹੈ। ਇਹ ਕਣ ਉਹਦਾ ਹੈ, ਇਹ ਸਵਾਲ ਉਹਦਾ ਹੈ, ਨਾਲੇ ਤੇ ਪੂਰੇ ਘਰ ਦਾ ਪੁੱਛਦਾ ਹੈ, ਨਾਲੇ ਵਿੱਚ ਕੋਈ ਕੋਈ ਮਸ਼ੀਨ ਦਾ ਪੁੱਛਦਾ ਹੋਵੇ, ਰੋਟੀਆਂ ਪਕਾਉਣ ਵਾਲੀ ਦਾ। ਵੀ ਮਸ਼ੀਨ ਨਾ ਹੋਵੇ ਘਰ ਦੇ ਵਿੱਚ ਰੋਟੀਆਂ ਪਕਾਉਣ ਵਾਲੀ, ਇੱਕ ਤਾਂ ਉਹ ਲਿਆਣੀ ਹੋਵੇ ਆਟੋਮੈਟਿਕ, ਤੇ ਇੱਕ ਘਰ ਦਾ। ਹਾਂ ਭੈਣੇ, ਬੈਠੋ ਬੈਠੋ ਫਿਰ। ਐਸਾ ਸਵਾਲ ਹੈ, ਸੰਗੋ ਨਾ। ਉਹ ਲਾਈਵ ਚੱਲ ਰਿਹਾ, ਮੇਰੀ ਬੇਇੱਜ਼ਤੀ ਨਾ ਕਰਵਾਓ।
ਨਹੀਂ, ਘਰ ਦਾ ਵਿੱਚ ਪੂਰਾ ਸਵਾਲ ਹੈ, ਸਰੀਰ ਦਾ ਵਿੱਚ ਆ ਵੀ ਮੈਟਰ ਹੈ, ਤਿੰਨ ਸਵਾਲ ਹੈ। ਹੈਂ, ਠੀਕ ਹੈ। ਨਹੀਂ, ਤੇਰਾ ਹੈ ਕੋਈ ਵਿੱਚ ਇਵੇਂ ਦਾ ਮੈਟਰ? ਠੀਕ ਹੈ। ਨਹੀਂ, ਐਸਾ ਮੈਟਰ ਹੈਗਾ ਕੋਈ? ਹੈਗਾ ਹੈਗਾ। ਪੂਰੇ ਘਰ ਦਾ ਹੈਗਾ, ਪੂਰੇ ਪਰਿਵਾਰ ਦਾ। ਨਾਲ ਹੋਰ ਕੌਣ ਆ ਪਰਿਵਾਰ ਦਾ ਤੇਰਾ ਨਾਲ? ਸਾਰਾ ਇੱਥੇ ਹੀ ਹੈ, ਕਰ ਲੈ ਖੜਾ।